ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਤੇ ਇਹ ਜਿਨ੍ਹਾਂ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੇ ਸੀ ਤੇ ਅੱਜ ਕਿੰਨੇ ਦਿਨ ਹੋ ਗਏ ਨੇ?
ਮੇਰਾ ਨਾਮ ਮਹਿੰਦਰ ਮਸੀਹ ਆ, ਬਾਦਰ ਦਾ ਨਾਮ ਪੱਪੂ ਮਸੀਹ ਆ। ਹਾਂਜੀ।
ਤੇ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਇਹ ਕੀ ਲੱਗਦੇ ਤੁਹਾਡੇ?
ਇਹ ਮੇਰਾ ਵੱਡਾ ਭਰਾ ਹੈ।
ਤੇ ਅੱਜ ਕਿੰਨੇ ਦਿਨ ਹੋ ਗਏ ਆ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ?
ਇਹ ਪੰਜਾਹ ਘੰਟੇ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਇਹ ਭਾਣਾ ਵਾਪਰਿਆ ਇਹ?
ਇਹ ਘਰੋਂ ਆਏ ਤਾਲ ਕੱਢਣ ਉੱਥੇ ਪੈਲੀ 'ਚ, ਠੇਕੇ ਦੇ ਪੈਲੀ ਲਈ ਸੀ। ਅਸੀਂ ਤਾਲ ਕੱਢਦੇ ਆਏ ਅਸੀਂ, ਤਾਲ ਕੱਢਦੇ ਕੱਢਦੇ ਤੇ ਰੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਸ। ਮੁੜ ਕੇ ਕਹਿੰਦਾ ਆ ਚੱਲੀਏ ਪਾਰ, ਪਲੇ ਸੁੱਟੇ ਨੇ ਬਲਿਆਂ ਤੇ, ਪਲੇ ਸੁੱਟੇ ਬਲਿਆਂ ਤੋਂ ਪੈਰ ਤਿਲਕ ਗਿਆ ਉਹਦਾ, ਗੋਤੇ ਖਾਣ ਲੱਗਾ। ਮੈਂ ਦੌੜਾ ਦੌੜਾ ਪਿਆ ਜਾਂ ਮੈਨੂੰ ਕਿਹੜੀ ਜਾਚ ਹੀ ਤਾਰੀ ਦੀ, ਉਹ ਡੁੱਬ ਗਿਆ ਫਿਰ।
ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆਰੇ ਸੀ ਇਹ?
ਹਾਂਜੀ, ਇੱਕ ਵਿਆਹ, ਇੱਕ ਕੁਆਰਾ ਵਾ, ਦੋ ਗੁੱਡੀਆਂ ਵਿਆਹੀਆਂ ਹੋਈਆਂ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਉਹ ਇਹ ਮੰਗ ਮੰਗਦੇ ਆ ਵੀ ਮੈਂ ਸਾਡੇ ਭਰਾ ਦੀ ਜਿਹੜੀ ਲਾਸ਼ ਲੱਭ ਲੱਭੀ ਜਾਵੇ। ਉਹਨਾਂ ਸਾਡੇ ਘਰ ਦੇ ਗਰੀਬ ਬਹੁਤ ਲੋਕ ਨੇ, ਮਤਲਬ ਆਪਣੇ ਨੂੰ ਉਹ ਸਰਕਾਰ ਸਹੂਲਤ ਦਿੱਤੀ ਜਾਵੇ।
ਦੇਖੋ ਜੀ, ਅੱਜ ਇੱਥੇ ਬੜੀ ਦੁਖਦਾਈ ਘਟਨਾ ਵਾਪਰੀ ਆ ਕਿ ਸਾਡੇ ਕਨਸਟੀਚੁਐਂਸੀ ਦੇ ਇੱਕ ਪਿੰਡ ਚੱਗੂਵਾਲ ਤੋਂ, ਇੱਕ ਮੁਕੰਦਪੁਰ ਤੋਂ ਦੋ ਸਾਡੇ ਸਾਥੀ ਜਿਹੜੇ ਆ, ਉਹ ਡੇਲੀ ਦੀ ਤਰ੍ਹਾਂ ਆਪਣੇ ਖੇਤਾਂ ਦੇ ਵਿੱਚ ਕੰਮ ਨੂੰ ਦੇਖਦੇ ਹੋਏ ਆਏ ਸੀ। ਜਦੋਂ ਕ੍ਰਾਸ ਕਰਨ ਲੱਗੇ ਉੱਥੇ ਅਹ, ਪੈਰ ਸਲਿੱਪ ਹੋਣ ਕਰਕੇ ਉਹਨਾਂ ਦਾ ਜਿਹੜਾ ਵਾ ਇੱਕ ਬੰਦਾ ਜਿਹੜਾ ਸੀਗਾ ਚੱਗੂਵਾਲ ਵਾਲਾ, ਉਹ ਪਹਿਲਾਂ ਡੁੱਬ ਗਿਆ। ਫਿਰ ਥੋੜੀ ਦੇਰ ਬਾਅਦ ਜਦੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਮੁਕੰਦਪੁਰ ਤੋਂ ਸੀ ਸਾਥੀ, ਉਹ ਜਦੋਂ ਅੰਦਰ ਵੜੇ, ਉਹ ਵੀ ਵਿਚਾਰੇ ਉੱਥੇ ਖੁਦ ਉਹ ਡੁੱਬ ਗਏ ਆ। ਇਹ ਬੜੀ ਦੁਖਦਾਈ ਘਟਨਾ ਵਾ। ਸੋ ਪ੍ਰਸ਼ਾਸਨ ਜਿਹੜਾ ਉਹ ਪਿਛਲੇ ਦਿਨਾਂ ਤੋਂ ਜਿਹੜਾ ਲੱਗਾ ਵਾ, ਇੱਕ ਦੀ ਡੈੱਡ ਬੋਡੀ ਜਿਹੜੀ ਮਿਲ ਚੁੱਕੀ ਆ, ਦੂਸਰੀ ਦੀ ਵੀ ਜਿਹੜੀ ਆ ਉਹ ਡਏ ਆਪਣੀ ਜਦੋਜਹਿਦ ਕਰਨ। ਸੋ ਆਸ ਕਰਦੇ ਆ ਕਿ ਜਲਦੀ ਉਹਦੀ ਵੀ ਡੈੱਡ ਬੋਡੀ ਮਿਲ ਜੇ, ਕਿਉਂਕਿ ਸਾਰਾ ਜਿੱਥੇ ਪਰਿਵਾਰ ਜਿਹੜਾ ਉਹ ਵੀ ਦੁੱਖ ਦੀ ਘੜੀ ਦੇ ਵਿੱਚ, ਉਹਨਾਂ ਦੇ ਨਾਲ ਸਾਰਾ ਇੱਥੇ ਇਲਾਕਾ ਵੀ, ਇੱਥੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ। ਸੋ ਇਹ ਬੜੀ ਦੁਖਦਾਈ ਘਟਨਾ ਵਾ। ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਇੱਥੇ ਪਹੁੰਚੇ ਆ, ਕਿਉਂਕਿ ਸਾਡੀ ਕਨਸਟੀਚੁਐਂਸੀ ਦੇ ਨੇ ਸਾਰੇ ਪਿੰਡ ਨੇ। ਸੋ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਡੈੱਡ ਬੋਡੀ ਮਿਲੇ ਤਾਂ ਜੋ ਅਗਲੀ ਕਾਰਵਾਈ ਕਰ ਸਕਣ ਪਰਿਵਾਰ। ਧੰਨਵਾਦ।